ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ਼ਲੋਕ ਮਹੱਲਾ ਪੰਜਵਾਂ।
ਸ਼ਲੋਕ ਮਹੱਲਾ ਪੰਜਵਾਂ।
ਚੇਤਾਈ ਤਾਂ ਚੇਤ।
ਚੇਤਾਈ ਤਾਂ ਚੇਤ।
ਸਾਹਿਬ ਸੱਚਾ ਸੋ ਧਣੀ।
ਸਾਹਿਬ ਸੱਚਾ ਸੋ ਧਣੀ।
ਨਾਨਕ ਸਤਿਗੁਰ ਸੇਵ।
ਨਾਨਕ ਸਤਿਗੁਰ ਸੇਵ।
ਚੜ ਬੋਹਿਥ ਭਉਜਲ ਪਾਰ ਪਉ।
ਚੜ ਬੋਹਿਥ ਭਉਜਲ ਪਾਰ ਪਉ।
ਮਹੱਲਾ ਪੰਜਵਾਂ।
ਮਹੱਲਾ ਪੰਜਵਾਂ।
ਵਾਊ ਸੰਦੇ ਕੱਪੜੇ।
ਵਾਊ ਸੰਦੇ ਕੱਪੜੇ।
ਪਹਿਰਹਿ ਗਰਭ ਗਵਾਰ।
ਪਹਿਰਹਿ ਗਰਭ ਗਵਾਰ।
ਨਾਨਕ ਨਾਲ ਨ ਚੱਲਣੀ।
ਨਾਨਕ ਨਾਲ ਨ ਚੱਲਣੀ।
ਜਲ ਬਲ ਹੋਏ ਛਾਰ।
ਜਲ ਬਲ ਹੋਏ ਛਾਰ।
ਪਉੜੀ।
ਪਉੜੀ।
ਸੇਈ ਉਬਰੇ ਜਗੈ ਵਿੱਚ।
ਸੇਈ ਉਬਰੇ ਜਗੈ ਵਿੱਚ।
ਜੋ ਸੱਚੈ ਰਖੇ।
ਜੋ ਸੱਚੈ ਰਖੇ।
ਮੋਹਿ ਡਿਠੈ ਤਿਨ ਕੈ ਜੀਵੀਐ।
ਮੋਹਿ ਡਿਠੈ ਤਿਨ ਕੈ ਜੀਵੀਐ।
ਹਰ ਅੰਮ੍ਰਿਤ ਚਖੇ।
ਹਰ ਅੰਮ੍ਰਿਤ ਚਖੇ।
ਕਾਮ ਕ੍ਰੋਧ ਲੋਭ ਮੋਹ।
ਕਾਮ ਕ੍ਰੋਧ ਲੋਭ ਮੋਹ।
ਸੰਗ ਸਾਧਾ ਭਖੇ।
ਸੰਗ ਸਾਧਾ ਭਖੇ।
ਕਰ ਕਿਰਪਾ ਪ੍ਰਭ ਆਪਣੀ।
ਕਰ ਕਿਰਪਾ ਪ੍ਰਭ ਆਪਣੀ।
ਹਰਿ ਆਪ ਪਰਖੇ।
ਹਰਿ ਆਪ ਪਰਖੇ।
ਨਾਨਕ ਚਲਤ ਨ ਜਾਪਣੀ।
ਨਾਨਕ ਚਲਤ ਨ ਜਾਪਣੀ।
ਕੋ ਸਕੈ ਨ ਲਖੇ।
ਕੋ ਸਕੈ ਨ ਲਖੇ।
ਸ਼ਲੋਕ ਮਹੱਲਾ ਪੰਜਵਾਂ।
ਸ਼ਲੋਕ ਮਹੱਲਾ ਪੰਜਵਾਂ।
ਨਾਨਕ ਸੋਈ ਦਿਨਸ ਸੁਹਾਵੜਾ।
ਨਾਨਕ ਸੋਈ ਦਿਨਸ ਸੁਹਾਵੜਾ।
ਜਿਤ ਪ੍ਰਭ ਆਵੈ ਚਿੱਤ।
ਜਿਤ ਪ੍ਰਭ ਆਵੈ ਚਿੱਤ।
ਜਿਤ ਦਿਨ ਵਿਸਰੈ ਪਾਰ ਬ੍ਰਹਮ।
ਜਿਤ ਦਿਨ ਵਿਸਰੈ ਪਾਰ ਬ੍ਰਹਮ।
ਫਿੱਟ ਭਲੇਰੀ ਰੁੱਤ।
ਫਿੱਟ ਭਲੇਰੀ ਰੁੱਤ।
ਮਹੱਲਾ ਪੰਜਵਾਂ।
ਮਹੱਲਾ ਪੰਜਵਾਂ।
ਨਾਨਕ ਮਿਤਰਾਈ ਤਿਸ ਸਿਉ।
ਨਾਨਕ ਮਿਤਰਾਈ ਤਿਸ ਸਿਉ।
ਸਭ ਕਿਛ ਜਿਸ ਕੈ ਹਾਥ।
ਸਭ ਕਿਛ ਤਿਸ ਕੈ ਹਾਥ।
ਕੁਮਿਤਰਾ ਸੇਈ ਕਾਂਢੀਅਹਿ।
ਕੁਮਿਤਰਾ ਸੇਈ ਕਾਂਢੀਅਹਿ।
ਇਕ ਵੇਖ ਨ ਚੱਲਹਿ ਸਾਥ।
ਇਕ ਵੇਖ ਨ ਚੱਲਹਿ ਸਾਥ।
ਪਉੜੀ।
ਪਉੜੀ।
ਅੰਮ੍ਰਿਤ ਨਾਮ ਨਿਧਾਨ ਹੈ।
ਅੰਮ੍ਰਿਤ ਨਾਮ ਨਿਧਾਨ ਹੈ।
ਮਿਲ ਪੀਵਹੁ ਭਾਈ।
ਮਿਲ ਪੀਵਹੁ ਭਾਈ।
ਜਿਸ ਸਿਮਰਤ ਸੁਖ ਪਾਈਐ।
ਜਿਸ ਸਿਮਰਤ ਸੁਖ ਪਾਈਐ।
ਸਭ ਤਿਖਾ ਬੁਝਾਈ।
ਸਭ ਤਿਖਾ ਬੁਝਾਈ।
ਕਰ ਸੇਵਾ ਪਾਰ ਬ੍ਰਹਮ ਗੁਰ।
ਕਰ ਸੇਵਾ ਪਾਰ ਬ੍ਰਹਮ ਗੁਰ।
ਭੁਖ ਰਹੈ ਨਾ ਕਾਈ।
ਭੁਖ ਰਹੈ ਨਾ ਕਾਈ।
ਕਰ ਸੇਵਾ ਪਾਰ ਬ੍ਰਹਮ ਗੁਰ।
ਕਰ ਸੇਵਾ ਪਾਰ ਬ੍ਰਹਮ ਗੁਰ।
ਭੁਖ ਰਹੈ ਨਾ ਕਾਈ।
ਭੁਖ ਰਹੈ ਨਾ ਕਾਈ।
ਸਗਲ ਮਨੋਰਥ ਪੁੰਨਿਆ।
ਸਗਲ ਮਨੋਰਥ ਪੁੰਨਿਆ।
ਅਮਰਾ ਪਦ ਪਾਈ।
ਅਮਰਾ ਪਦ ਪਾਈ।
ਤੁਧ ਜੇਵਡ ਤੂੰ ਹੈ ਪਾਰ ਬ੍ਰਹਮ।
ਤੁਧ ਜੇਵਡ ਤੂੰ ਹੈ ਪਾਰ ਬ੍ਰਹਮ।
ਨਾਨਕ ਸਰਣਾਈ।
ਨਾਨਕ ਸਰਣਾਈ।
ਸ਼ਲੋਕ ਮਹੱਲਾ ਪੰਜਵਾਂ।
ਸ਼ਲੋਕ ਮਹੱਲਾ ਪੰਜਵਾਂ।
ਡਿਠੜੋ ਹਬ ਠਾਏ।
ਡਿਠੜੋ ਹਬ ਠਾਏ।
ਊਣ ਨ ਕਾਈ ਜਾਏ।
ਊਨ ਨ ਕਾਈ ਜਾਏ।
ਨਾਨਕ ਲੱਧਾ ਤਿਨ ਸੁਆਉ।
ਨਾਨਕ ਲੱਧਾ ਤਿਨ ਸੁਆਉ।
ਜਿਨਾ ਸਤਿਗੁਰ ਭੇਟਿਆ।
ਜਿਨਾ ਸਤਿਗੁਰ ਭੇਟਿਆ।
ਮਹੱਲਾ ਪੰਜਵਾਂ।
ਮਹੱਲਾ ਪੰਜਵਾਂ।
ਦਾਮਣੀ ਚਮਤਕਾਰ।
ਦਾਮਨੀ ਚਮਤਕਾਰ।
ਤਿਉ ਵਰਤਾਰਾ ਜਗ ਖੇ।
ਤਿਉ ਵਰਤਾਰਾ ਜਗ ਖੇ।
ਵਥ ਸੁਹਾਵੀ ਸਾਏ।
ਵਥ ਸੁਹਾਵੀ ਸਾਏ।
ਵਥ ਸੁਹਾਵੀ ਸਾਏ।
ਵਥ ਸੁਹਾਵੀ ਸਾਏ।
ਨਾਨਕ ਨਾਉ ਜਪੰਦੋ ਤਿਸ ਧਣੀ।
ਨਾਨਕ ਨਾਉ ਜਪੰਦੋ ਤਿਸ ਧਣੀ।
ਪੌੜੀ।
ਪੌੜੀ।
ਸਿਮਰਿਤ ਸ਼ਾਸਤਰ ਸੋਧ ਸਭ।
ਸਿਮਰਤ ਸ਼ਾਸਤਰ ਸੋਧ ਸਭ।
ਸਿਮਰਿਤ ਸ਼ਾਸਤਰ ਸੋਧ ਸਭ।
ਸਿਮਰਤ ਸ਼ਾਸਤਰ ਸੋਧ ਸਭ।
ਕਿਨੈ ਕੀਮ ਨ ਜਾਣੀ।
ਕਿਨੈ ਕੀਮ ਨ ਜਾਣੀ।
ਜੋ ਜਨ ਭੇਟੈ ਸਾਧ ਸੰਗ।
ਜੋ ਜਨ ਭੇਟੈ ਸਾਧ ਸੰਗ।
ਸੋ ਹਰ ਰੰਗ ਮਾਣੀ।
ਸੋ ਹਰ ਰੰਗ ਮਾਣੀ।
ਸਚ ਨਾਮ ਕਰਤਾ ਪੁਰਖ।
ਸਚ ਨਾਮ ਕਰਤਾ ਪੁਰਖ।
ਇਹ ਰਤਨਾ ਖਾਣੀ।
ਇਹ ਰਤਨਾ ਖਾਣੀ।
ਮਸਤਕ ਹੋਵੈ ਲਿਖਿਆ।
ਮਸਤਕ ਹੋਵੈ ਲਿਖਿਆ।
ਹਰ ਸਿਮਰ ਪਰਾਣੀ।
ਹਰ ਸਿਮਰ ਪ੍ਰਾਣੀ।
ਤੋਸਾ ਦਿਚੈ ਸਚ ਨਾਮ।
ਤੋਸਾ ਦਿਚੈ ਸਚ ਨਾਮ।
ਨਾਨਕ ਮਹਿਮਾਣੀ।
ਨਾਨਕ ਮਹਿਮਾਣੀ।
ਸ਼ਲੋਕ ਮਹੱਲਾ ਪੰਜਵਾਂ।
ਸ਼ਲੋਕ ਮਹੱਲਾ ਪੰਜਵਾਂ।
ਅੰਤਰ ਚਿੰਤਾ ਨੈਣੀ ਸੁਖੀ।
ਅੰਤਰ ਚਿੰਤਾ ਨੈਣੀ ਸੁਖੀ।
ਮੂਲ ਨ ਉਤਰੈ ਭੁਖ।
ਮੂਲ ਨ ਉਤਰੈ ਭੁਖ।
ਨਾਨਕ ਸੱਚੇ ਨਾਮ ਬਿਨ।
ਨਾਨਕ ਸੱਚੇ ਨਾਮ ਬਿਨ।
ਕਿਸੈ ਨ ਲੱਥੋ ਦੁਖ।
ਕਿਸੈ ਨ ਲੱਥੋ ਦੁਖ।
ਮਹੱਲਾ ਪੰਜਵਾਂ।
ਮਹੱਲਾ ਪੰਜਵਾਂ।
ਮੁਠੜੇ ਸੇਈ ਸਾਥ।
ਮੁਠੜੇ ਸੇਈ ਸਾਥ।
ਜਿਨੀ ਸੱਚ ਨ ਲੱਦਿਆ।
ਜਿਨੀ ਸੱਚ ਨ ਲੱਦਿਆ।
ਨਾਨਕ ਸੇ ਸਾਬਾਸ।
ਨਾਨਕ ਸੇ ਸਾਬਾਸ।
ਜਿਨੀ ਗੁਰ ਮਿਲ ਇੱਕ ਪਛਾਣਿਆ।
ਜਿਨੀ ਗੁਰਮਿਲ ਇੱਕ ਪਛਾਣਿਆ।
ਜਿਨੀ ਗੁਰ ਮਿਲ ਇੱਕ ਪਛਾਣਿਆ।
ਜਿਨੀ ਗੁਰਮਿਲ ਇੱਕ ਪਛਾਣਿਆ।
ਪੌੜੀ।
ਪੌੜੀ।
ਜਿਥੈ ਬੈਸਣ ਸਾਧ ਜਨ।
ਜਿਥੈ ਬੈਸਣ ਸਾਧ ਜਨ।
ਸੋ ਥਾਨ ਸੁਹੰਦਾ।
ਸੋ ਥਾਨ ਸੁਹੰਦਾ।
ਹੋਇ ਸੇਵਨ ਸਮਰਿਥ ਆਪਣਾ।
ਹੋਏ ਸੇਵਨ ਸਮਰਿਤ ਆਪਣਾ।
ਬਿਨਸੈ ਸਭ ਮੰਦਾ।
ਬਿਨਸੈ ਸਭ ਮੰਦਾ।
ਪਤਿਤ ਉਧਾਰਨ ਪਾਰ ਬ੍ਰਹਮ।
ਪਤਿਤ ਉਧਾਰਨ ਪਾਰ ਬ੍ਰਹਮ।
ਸੰਤ ਵੇਦ ਕਹੰਦਾ।
ਸੰਤ ਵੇਦ ਕਹੰਦਾ।
ਭਗਤ ਵਛਲ ਤੇਰਾ ਬਿਰਦ ਹੈ।
ਭਗਤ ਵਛਲ ਤੇਰਾ ਬਿਰਦ ਹੈ।
ਜੁਗ ਜੁਗ ਵਰਤੰਦਾ।
ਜੁਗ ਜੁਗ ਵਰਤੰਦਾ।
ਨਾਨਕ ਜਾਚੈ ਏਕ ਨਾਮ।
ਨਾਨਕ ਜਾਚੈ ਏਕ ਨਾਮ।
ਮਨ ਤਨ ਭਾਵੰਦਾ।
ਮਨ ਤਨ ਭਾਵੰਦਾ।
ਸ਼ਲੋਕ ਮਹੱਲਾ ਪੰਜਵਾਂ।
ਸ਼ਲੋਕ ਮਹੱਲਾ ਪੰਜਵਾਂ।
ਚਿੜੀ ਚਹੁਕੀ ਪਹੁ ਫੁੱਟੀ।
ਚਿੜੀ ਚੁਹਕੀ ਪਹੁ ਫੁੱਟੀ।
ਵਗਨ ਬਹੁਤ ਤਰੰਗ।
ਵਗਨ ਬਹੁਤ
ਅਚਰਜ ਰੂਪ ਸੰਤਨ ਰਚੇ,
ਅਚਰਜ ਰੂਪ ਸੰਤਨ ਰਚੇ।
ਨਾਨਕ ਨਾਮਹਿ ਰੰਗ।
ਨਾਨਕ ਨਾਮਹਿ ਰੰਗ।
ਚਿੜੀ ਚੁਹਕੀ ਪਹੁ ਫੁੱਟੀ,
ਚਿੜੀ ਚਹੁਕੀ ਪਹੁ ਫੁੱਟੀ।
ਵਗਣ ਬਹੁਤ ਤਰੰਗ।
ਵਗਨ ਬਹੁਤ ਤਰੰਗ।
ਅਚਰਜ ਰੂਪ ਸੰਤਨ ਰਚੇ,
ਅਚਰਜ ਰੂਪ ਸੰਤਨ ਰਚੇ।
ਨਾਨਕ ਨਾਮਹਿ ਰੰਗ।
ਨਾਨਕ ਨਾਮਹਿ ਰੰਗ।
ਮਹੱਲਾ ਪੰਜਵਾ।
ਮਹੱਲਾ ਪੰਜਵਾਂ।
ਘਰ ਮੰਦਰ ਖੁਸ਼ੀਆ ਤਹੀ,
ਘਰ ਮੰਦਰ ਖੁਸ਼ੀਆ ਤਹੀ।
ਜਹ ਤੂੰ ਆਵਹਿ ਚਿੱਤ।
ਜਹ ਤੂੰ ਆਵਹਿ ਚਿੱਤ।
ਦੁਨੀਆ ਕੀਆ ਵਡਿਆਈਆ,
ਦੁਨੀਆ ਕੀਆ ਵਡਿਆਈਆ।
ਨਾਨਕ ਸਭ ਕੁਮਿਤ।
ਨਾਨਕ ਸਭ ਕੁਮਿਤ।
ਪੌੜੀ।
ਪੌੜੀ।
ਹਰ ਧਨ ਸੱਚੀ ਰਾਸ ਹੈ,
ਹਰ ਧਨ ਸੱਚੀ ਰਾਸ ਹੈ।
ਕਿਨੈ ਵਿਰਲੈ ਜਾਤਾ।
ਕਿਨੈ ਵਿਰਲੇ ਜਾਤਾ।
ਤਿਸੈ ਪ੍ਰਾਪਤ ਭਾਇ ਰਹੋ,
ਤਿਸੈ ਪਰਾਪਤ ਭਾਇ ਰਹੋ।
ਜਿਸ ਦੇ ਵਿਧਾਤਾ।
ਜਿਸ ਦੇ ਵਿਧਾਤਾ।
ਮਨ ਤਨ ਭੀਤਰ ਮੌਲਿਆ,
ਮਨ ਤਨ ਭੀਤਰ ਮੌਲਿਆ।
ਹਰ ਰੰਗ ਜਨ ਰਾਤਾ।
ਹਰ ਰੰਗ ਜਨ ਰਾਤਾ।
ਸਾਧ ਸੰਗ ਗੁਣ ਗਾਇਆ,
ਸਾਧ ਸੰਗ ਗੁਣ ਗਾਇਆ।
ਸਭ ਦੁਖ ਹੈ ਖਾਤਾ।
ਸਭ ਦੁਖ ਹੈ ਖਾਤਾ।
ਨਾਨਕ ਸੋਈ ਜੀਵਿਆ,
ਨਾਨਕ ਸੋਈ ਜੀਵਿਆ।
ਜਿਨ ਇੱਕ ਪਛਾਤਾ।
ਜਿਨ ਇੱਕ ਪਛਾਤਾ।
ਸ਼ਲੋਕ ਮਹੱਲਾ ਪੰਜਵਾ।
ਸ਼ਲੋਕ ਮਹੱਲਾ ਪੰਜਵਾਂ।
ਖਖੜੀਆ ਸੁਹਾਵੀਆ,
ਖਖੜੀਆ ਸੁਹਾਵੀਆ।
ਲਗੜੀਆ ਅਕ ਕੰਠ।
ਲਗੜੀਆ ਅਕ ਕੰਠ।
ਬਿਰਹਿ ਵਿਛੋੜਾ ਧਣੀ ਸਿਓ,
ਬਿਰਹਿ ਵਿਛੋੜਾ ਧਣੀ ਸਿਉ।
ਨਾਨਕ ਸਹਸੈ ਗੰਠ।
ਨਾਨਕ ਸਹਸੈ ਗੰਠ।
ਮਹੱਲਾ ਪੰਜਵਾ।
ਮਹੱਲਾ ਪੰਜਵਾਂ।
ਵਿਸਾਰੇ ਦੇ ਮਰ ਗਏ,
ਵਿਸਾਰੇ ਦੇ ਮਰ ਗਏ।
ਮਰ ਭੇ ਨਾ ਸਕਹਿ ਮੂਲ।
ਮਰ ਨਾ ਸਕੇ ਮੂਲ।
ਵਿਸਾਰੇ ਦੇ ਮਰ ਗਏ,
ਵਿਸਾਰੇ ਦੇ ਮਰ ਗਏ।
ਮਰ ਭੇ ਨਾ ਸਕਹਿ ਮੂਲ।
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 ਵੇਮੁਖ ਹੋਏ RAM ਤੇ,
ਬੇਮੁਖ ਹੋਏ RAM ਤੇ।
ਜੋ ਤਸਕਰ ਉੱਪਰ ਸੂਲ।
ਜਿਉ ਤਸਕਰ ਉੱਪਰ ਸੂਲ।
ਪੌੜੀ।
ਪੌੜੀ।
ਸੁਖ ਨਿਧਾਨ ਪ੍ਰਭ ਏਕ ਹੈ,
ਸੁਖ ਨਿਧਾਨ ਪ੍ਰਭ ਏਕ ਹੈ।
ਅਬਿਨਾਸੀ ਸੁਣਿਆ।
ਅਬਿਨਾਸੀ ਸੁਣਿਆ।
ਜਲ ਥਲ ਮਹੀਅਲ ਪੂਰਿਆ,
ਜਲ ਥਲ ਮਹੀਅਲ ਪੂਰਿਆ।
ਘਟ ਘਟ ਹਰ ਭਣਿਆ।
ਘਟ ਘਟ ਹਰ ਭਣਿਆ।
ਊਚ ਨੀਚ ਸਭ ਇੱਕ ਸਮਾਨ,
ਊਚ ਨੀਚ ਸਭ ਏਕ ਸਮਾਨ।
ਕੀਟ ਹਸਤੀ ਬਣਿਆ।
ਕੀਟ ਹਸਤੀ ਬਣਿਆ।
ਮੀਤ ਸਖਾ ਸੁਤ ਬੰਧਿਪੋ,
ਮੀਤ ਸਖਾ ਸੁਤ ਬੰਧਪੋ।
ਸਭ ਤਿਸ ਦੇ ਜਣਿਆ।
ਸਭ ਤਿਸ ਦੇ ਜਣਿਆ।
ਤੁਸ ਨਾਨਕ ਦੇਵੈ ਜਿਸ ਨਾਮ,
ਤੁਸ ਨਾਨਕ ਦੇਵੈ ਜਿਸ ਨਾਮ।
ਤਿਨ ਹਰ ਰੰਗ ਮਣਿਆ।
ਤਿਨ ਹਰ ਰੰਗ ਮਣਿਆ।
ਸ਼ਲੋਕ ਮਹੱਲਾ ਪੰਜਵਾ।
ਸ਼ਲੋਕ ਮਹੱਲਾ ਪੰਜਵਾਂ।
ਜਿਨਾ ਸਾਸ ਗਿਰਾਸ ਨ ਵਿਸਰੈ,
ਜਿਨਾ ਸਾਸ ਗਿਰਾਸ ਨ ਵਿਸਰੈ।
ਹਰ ਨਾਮਾ ਮਨ ਮੰਤ।
ਹਰ ਨਾਮਾ ਮਨ ਮੰਤ।
ਧੰਨ ਸੇ ਸੇਈ ਨਾਨਕਾ,
ਧੰਨ ਸੇ ਸੇਈ ਨਾਨਕਾ।
ਪੂਰਨ ਸੋਈ ਸੰਤ।
ਪੂਰਨ ਸੋਈ ਸੰਤ।
ਮਹੱਲਾ ਪੰਜਵਾਂ।
ਮਹੱਲਾ ਪੰਜਵਾਂ।
ਅਠੇ ਪਹਿਰ ਭਉਦਾ ਫਿਰੈ।
ਅਠੇ ਪਹਿਰ ਭਉਦਾ ਫਿਰੈ।
ਖਾਵਣ ਸੰਧੜੈ ਸੂਲ।
ਖਾਵਣ ਸੰਧੜੈ ਸੂਲ।
ਦੋਜਕ ਪਉਦਾ ਕਿਉ ਰਹੈ।
ਦੋਜਕ ਪਉਦਾ ਕਿਉ ਰਹੈ।
ਜਾ ਚਿਤ ਨ ਹੋਏ ਰਸੂਲ।
ਜਾ ਚਿਤ ਨ ਹੋਏ ਰਸੂਲ।
ਪਉੜੀ।
ਪਉੜੀ।
ਤਿਸੈ ਸਰੇਵਹੁ ਪ੍ਰਾਣੀ ਹੋ।
ਤਿਸੈ ਸਰੇਵਹੁ ਪ੍ਰਾਣੀ ਹੋ।
ਜਿਸ ਦੈ ਨਾਉ ਪੱਲੇ।
ਜਿਸ ਦੈ ਨਾਉ ਪੱਲੇ।
ਐਥੈ ਰਹੋ ਸੁਹੇਲਿਆ।
ਐਥੈ ਰਹੋ ਸੁਹੇਲਿਆ।
ਅੱਗੈ ਨਾਲ ਚੱਲੈ।
ਅੱਗੇ ਨਾਲ ਚੱਲੈ।
ਘਰ ਬੰਧਹੁ ਸੱਚ ਧਰਮ ਕਾ।
ਘਰ ਬੰਧਹੁ ਸੱਚ ਧਰਮ ਕਾ।
ਗੱਡ ਥੰਮ ਅਹੱਲੈ।
ਗੱਡ ਥੰਮ ਅਹੱਲੈ।
ਗੱਡ ਥੰਮ ਅਹੱਲੈ।
ਗੱਡ ਥੰਮ ਅਹੱਲੈ।
ਓਟ ਲੈਹੁ ਨਾਰਾਇਣੈ।
ਓਟ ਲੈਹੁ ਨਾਰਾਇਣੈ।
ਦੀਨ ਦੁਨੀਆ ਝੱਲੈ।
ਦੀਨ ਦੁਨੀਆ ਝੱਲੈ।
ਨਾਨਕ ਪਕੜੇ ਚਰਨ ਹਰ।
ਨਾਨਕ ਪਕੜੇ ਚਰਨ ਹਰ।
ਤਿਸ ਦਰਗਹਿ ਮੱਲੈ।
ਤਿਸ ਦਰਗਹਿ ਮੱਲੈ।
ਸ਼ਲੋਕ ਮਹੱਲਾ ਪੰਜਵਾਂ।
ਸ਼ਲੋਕ ਮਹੱਲਾ ਪੰਜਵਾਂ।
ਜਾਚਕ ਮੰਗੈ ਦਾਨ।
ਜਾਚਕ ਮੰਗੈ ਦਾਨ।
ਦੇਹ ਪਿਆਰਿਆ।
ਦੇਹ ਪਿਆਰਿਆ।
ਦੇਵਨਹਾਰ ਦਾਤਾਰ।
ਦੇਵਨਹਾਰ ਦਾਤਾਰ।
ਮੈਂ ਨਿਤ ਚਿਤਾਰਿਆ।
ਮੈਂ ਨਿਤ ਚਿਤਾਰਿਆ।
ਨਿਖੁੱਟ ਨ ਜਾਈ ਮੂਲ।
ਨਿਖੁੱਟ ਨ ਜਾਈ ਮੂਲ।
ਅਤੁੱਲ ਭੰਡਾਰਿਆ।
ਅਤੁੱਲ ਭੰਡਾਰਿਆ।
ਨਾਨਕ ਸ਼ਬਦ ਅਪਾਰ।
ਨਾਨਕ ਸ਼ਬਦ ਅਪਾਰ।
ਤਿਨ ਸਭ ਕਿਛ ਸਾਰਿਆ।
ਤਿਨ ਸਭ ਕਿਛ ਸਾਰਿਆ।
ਮਹੱਲਾ ਪੰਜਵਾਂ।
ਮਹੱਲਾ ਪੰਜਵਾਂ।
ਸਿੱਖੋ ਸ਼ਬਦ ਪਿਆਰਿਓ।
ਸਿੱਖੋ ਸ਼ਬਦ ਪਿਆਰਿਓ।
ਜਨਮ ਮਰਨ ਕੀ ਟੇਕ।
ਜਨਮ ਮਰਨ ਕੀ ਟੇਕ।
ਮੁਖ ਊਜਲ ਸਦਾ ਸੁਖੀ।
ਮੁਖ ਊਜਲ ਸਦਾ ਸੁਖੀ।
ਨਾਨਕ ਸਿਮਰਤ ਏਕ।
ਨਾਨਕ ਸਿਮਰਤ ਏਕ।
ਪਉੜੀ।
ਪਉੜੀ।
ਉਥੈ ਅੰਮ੍ਰਿਤ ਵੰਡੀਐ।
ਉਥੈ ਅੰਮ੍ਰਿਤ ਵੰਡੀਐ।
ਸੁਖੀਆ ਹਰ ਕਰਨੇ।
ਸੁਖੀਆ ਹਰ ਕਰਨੇ।
ਜਮ ਕੈ ਪੰਥ ਨ ਪਾਈਅਹਿ।
ਜਮ ਕੈ ਪੰਥ ਨ ਪਾਈਅਹਿ।
ਫਿਰ ਨਾਹੀ ਮਰਨੇ।
ਫਿਰ ਨਾਹੀ ਮਰਣੇ।
ਜਿਸ ਨੋ ਆਇਆ ਪ੍ਰੇਮ ਰਸ।
ਜਿਸ ਨੋ ਆਇਆ ਪ੍ਰੇਮ ਰਸ।
ਤਿਸੈ ਹੀ ਜਰਣੇ।
ਤਿਸੈ ਹੀ ਜਰਣੇ।
ਬਾਣੀ ਉਚਰਹਿ ਸਾਧ ਜਨ।
ਬਾਣੀ ਉਚਰਹਿ ਸਾਧ ਜਨ।
ਅਮਿਓ ਚਲਹਿ ਝਰਨੇ।
ਅਮਿਓ ਚਲਹਿ ਝਰਨੇ।
ਪੇਖ ਦਰਸ਼ਨ ਨਾਨਕ ਜੀਵਿਆ।
ਪੇਖ ਦਰਸ਼ਨ ਨਾਨਕ ਜੀਵਿਆ।
ਮਨ ਅੰਦਰ ਧਰਨੇ।
ਮਨ ਅੰਦਰ ਧਰਨੇ।
ਸ਼ਲੋਕ ਮਹੱਲਾ ਪੰਜਵਾਂ।
ਸ਼ਲੋਕ ਮਹੱਲਾ ਪੰਜਵਾਂ।
ਸਤਿਗੁਰ ਪੂਰੈ ਸੇਵਿਐ।
ਸਤਿਗੁਰ ਪੂਰੈ ਸੇਵਿਐ।
ਦੂਖਾ ਕਾ ਹੋਏ ਨਾਸ।
ਦੂਖਾ ਕਾ ਹੋਏ ਨਾਸ।
ਨਾਨਕ ਨਾਮ ਅਰਾਧਿਐ।
ਨਾਨਕ ਨਾਮ ਅਰਾਧਿਐ।
ਕਾਰਜ ਆਵੈ ਰਾਸ।
ਕਾਰਜ ਆਵੈ ਰਾਸ।
ਮਹੱਲਾ ਪੰਜਵਾਂ।
ਮਹੱਲਾ ਪੰਜਵਾਂ।
ਜਿਸ ਸਿਮਰਤ ਸੰਕਟ ਛੁਟਹਿ।
ਜਿਸ ਸਿਮਰਤ ਸੰਕਟ ਛੁਟਹਿ।
ਅਨੰਦ ਮੰਗਲ ਬਿਸਰਾਮ।
ਅਨੰਦ ਮੰਗਲ ਬਿਸਰਾਮ।
ਨਾਨਕ ਜਪੀਐ ਸਦਾ ਹਰ।
ਨਾਨਕ ਜਪੀਐ ਸਦਾ ਹਰ।
ਨਿਮਖ ਨ ਬਿਸਰਉ ਨਾਮ।
ਨਿਮਖ ਨ ਬਿਸਰਉ ਨਾਮ।
ਪਉੜੀ।
ਪਉੜੀ।
ਤਿਨ ਕੀ ਸੋਭਾ ਕਿਆ ਗਣੀ।
ਤਿਨ ਕੀ ਸੋਭਾ ਕਿਆ ਗਣੀ।
ਜਿਨੀ ਹਰ ਹਰ ਲੱਧਾ।
ਜਿਨੀ ਹਰ ਹਰ ਲੱਧਾ।
ਸਾਦਾ ਸਰਣੀ ਜੋ ਪਵੈ।
ਸਾਦਾ ਸਰਣੀ ਜੋ ਪਵੈ।
ਸੋ ਛੁਟੈ ਬੱਧਾ।
ਸੋ ਛੁਟੈ ਬੱਧਾ।
ਗੁਣ ਗਾਵੈ ਅਬਿਨਾਸੀਐ।
ਗੁਣ ਗਾਵੈ ਅਬਿਨਾਸੀਐ।
ਜੋਨ ਗਰਭ ਨ ਦੱਧਾ।
ਜੋਨ ਗਰਭ ਨ ਦੱਧਾ।
ਗੁਰ ਭੇਟਿਆ ਪਾਰ ਬ੍ਰਹਮ।
ਗੁਰ ਭੇਟਿਆ ਪਾਰ ਬ੍ਰਹਮ।
ਹਰ ਪੜ ਬੁਝ ਸਮਦਾ।
ਹਰ ਪੜ ਬੁਝ ਸਮਦਾ।
ਗੁਰ ਭੇਟਿਆ ਪਾਰ ਬ੍ਰਹਮ।
ਗੁਰ ਭੇਟਿਆ ਪਾਰ ਬ੍ਰਹਮ।
ਹਰ ਪੜ ਬੁਝ ਸਮੱਧਾ।
ਹਰ ਪੜ ਬੁਝ ਸਮੱਧਾ।
ਨਾਨਕ ਪਾਇਆ ਸੋ ਧਣੀ।
ਨਾਨਕ ਪਾਇਆ ਸੋ ਧਣੀ।
ਹਰ ਅਗਮ ਅਗੱਧਾ।
ਹਰ ਅਗਮ ਅਗੱਧਾ।
ਸ਼ਲੋਕ ਮਹੱਲਾ ਪੰਜਵਾਂ।
ਸ਼ਲੋਕ ਮਹੱਲਾ ਪੰਜਵਾਂ।
ਕਾਮ ਨ ਕਰਹੀ ਆਪਣਾ।
ਕਾਮ ਨ ਕਰਹੀ ਆਪਣਾ।
ਫਿਰਹਿ ਅਵੱਤਾ ਲੋਏ।
ਫਿਰਹਿ ਅਵੱਤਾ ਲੋਏ।
ਨਾਨਕ ਨਾਇ ਵਿਸਾਰਿਐ।
ਨਾਨਕ ਨਾਇ ਵਿਸਾਰੀਐ।
ਸੁਖ ਕਨੇਹਾ ਹੋਏ।
ਸੁਖ ਕਨੇਹਾ ਹੋਏ।
ਮਹੱਲਾ ਪੰਜਵਾਂ।
ਮਹੱਲਾ ਪੰਜਵਾਂ।
ਬਿਖੈ ਕੌੜਤਣ ਸਗਲ ਮਾਹੇ।
ਬਿਖੈ ਕੌੜਤਨ ਸਗਲ ਮਾਹੇ।
ਬਿਖੈ ਕੌੜਤਣ ਸਗਲ ਮਾਹੇ।
ਬਿਖੈ ਕੌੜਤਨ ਸਗਲ ਮਾਹੇ।
ਜਗਤ ਰਹੀ ਲਪਟਾਏ।
ਜਗਤ ਰਹੀ ਲਪਟਾਏ।
ਨਾਨਕ ਜਨ ਵਿਚਾਰਿਆ।
ਨਾਨਕ ਜਨ ਵਿਚਾਰਿਆ।
ਮੀਠਾ ਹਰ ਕਾ ਨਾਉ।
ਮੀਠਾ ਹਰ ਕਾ ਨਾਉ।
ਪਉੜੀ।
ਪਉੜੀ।
ਇਹ ਨਿਸਾਣੀ ਸਾਧ ਕੀ।
ਇਹ ਨਿਸਾਣੀ ਸਾਧ ਕੀ।
ਜਿਸ ਭੇਟਤ ਤਰੀਐ।
ਜਿਸ ਭੇਟਤ ਤਰੀਐ।
ਜਮ ਕੰਕਰ ਨੇੜ ਨ ਆਵਈ।
ਜਮ ਕੰਕਰ ਨੇੜ ਨ ਆਵਈ।
ਫਿਰ ਬਹੁੜ ਨ ਮਰੀਐ।
ਫਿਰ ਬਹੁੜ ਨ ਮਰੀਐ।
ਭਵ ਸਾਗਰ ਸੰਸਾਰ ਬਿਖ।
ਭਵ ਸਾਗਰ
ਸੋ ਪਾਰ ਉਤਰੀਐ।
ਸੋ ਪਾਰ ਉਤਰੀਐ।
ਹਰ ਗੁਣ ਗੁੰਫਹੁ ਮਨ ਮਾਲ।
ਹਰ ਗੁਣ ਗੁੰਫੋ ਮਨ ਮਾਲ।
ਹਰ ਗੁਣ ਗੁੰਫਹੁ ਮਨ ਮਾਲ ਹਰ।
ਹਰ ਗੁਣ ਗੁੰਫੋ ਮਨ ਮਾਲ ਹਰ।
ਹਰ ਗੁਣ ਗੁੰਫਹੁ ਮਨ ਮਾਲ ਹਰ।
ਹਰ ਗੁਣ ਗੁੰਫੋ ਮਨ ਮਾਲ ਹਰ।
ਸਭ ਮਲ ਪਰਹਰੀਐ।
ਸਭ ਮਲ ਪਰਹਰੀਐ।
ਨਾਨਕ ਪ੍ਰੀਤਮ ਮਿਲ ਰਹੇ।
ਨਾਨਕ ਪ੍ਰੀਤਮ ਮਿਲ ਰਹੇ।
ਪਾਰ ਬ੍ਰਹਮ ਨਰ ਹਰੀਐ।
ਪਾਰ ਬ੍ਰਹਮ ਨਰ ਹਰੀਐ।
ਸ਼ਲੋਕ ਮਹੱਲਾ ਪੰਜਵਾਂ।
ਸ਼ਲੋਕ ਮਹੱਲਾ ਪੰਜਵਾਂ।
ਨਾਨਕ ਆਏ ਸੇ ਪਰਵਾਨ ਹੈ।
ਨਾਨਕ ਆਏ ਸੇ ਪਰਵਾਨ ਹੈ।
ਜਿਨ ਹਰ ਵੁਠਾ ਚਿੱਤ।
ਜਿਨ ਹਰ ਵੁਠਾ ਚਿੱਤ।
ਗਾਲੀ ਅਲ ਪਲਾਲੀਆ।
ਗਾਲੀ ਅਲ ਪਲਾਲੀਆ।
ਕੰਮ ਨ ਆਵੇ ਮਿੱਤ।
ਕੰਮ ਨ ਆਵਹਿ ਮਿੱਤ।
ਮਹੱਲਾ ਪੰਜਵਾਂ।
ਮਹੱਲਾ ਪੰਜਵਾਂ।
ਪਾਰ ਬ੍ਰਹਮ ਪ੍ਰਭ ਦ੍ਰਿਸ਼ਟੀ ਆਇਆ।
ਪਾਰ ਬ੍ਰਹਮ ਪ੍ਰਭ ਦ੍ਰਿਸ਼ਟੀ ਆਇਆ।
ਪੂਰਨ ਅਗਮ ਬਿਸਮਾਦ।
ਪੂਰਨ ਅਗਮ
ਨਾਨਕ RAM ਨਾਮ ਧਨ ਕੀਤਾ।
ਨਾਨਕ RAM ਨਾਮ ਧਨ ਕੀਤਾ।
ਪੂਰੇ ਗੁਰ ਪ੍ਰਸਾਦ।
ਪੂਰੇ ਗੁਰ ਪ੍ਰਸਾਦ।
ਪੌੜੀ।
ਪੌੜੀ।
ਧੋਹ ਨ ਚੱਲੀ ਖਸਮ ਨਾਲ।
ਤੋਹ ਨ ਚੱਲੀ ਖਸਮ ਨਾਲ।
ਲਬ ਮੋਹ ਵਿਗੁੱਤੇ।
ਲਬ ਮੋਹਿ ਵਿਗੁੱਤੇ।
ਕਰਤਬ ਕਰਨ ਭਲੇਰਿਆ।
ਕਰਤਬ ਕਰਨ ਭਲੇਰਿਆ।
ਮਦ ਮਾਇਆ ਸੁੱਤੇ।
ਮਦ ਮਾਇਆ ਸੁੱਤੇ।
ਫਿਰ ਫਿਰ ਜੂਨ ਭਵਾਈਅਨ।
ਫਿਰ ਫਿਰ ਜੂਨ ਭਵਾਈਅਨ।
ਜਮ ਮਾਰਗ ਮੁੱਤੇ।
ਜਮ ਮਾਰਗ ਮੁੱਤੇ।
ਕੀਤਾ ਪਾਇਨ ਆਪਣਾ।
ਕੀਤਾ ਪਾਇਨ ਆਪਣਾ।
ਦੁਖ ਸੇਤੀ ਜੁੱਤੇ।
ਦੁਖ ਸੇਤੀ ਜੁਤੇ।
ਨਾਨਕ ਨਾਏ ਵਿਸਾਰਿਐ।
ਨਾਨਕ ਨਾਏ ਵਿਸਾਰਿਐ।
ਨਾਨਕ ਨਾਏ ਵਿਸਾਰਿਐ।
ਨਾਨਕ ਨਾਏ ਵਿਸਾਰਿਐ।
ਸਭ ਮੰਦੀ ਰੁੱਤੇ।
ਸਭ ਮੰਦੀ ਰੁੱਤੇ।
ਸ਼ਲੋਕ ਮਹੱਲਾ ਪੰਜਵਾਂ।
ਸ਼ਲੋਕ ਮਹੱਲਾ ਪੰਜਵਾਂ।
ਉਠੰਦਿਆਂ ਬਹੰਦਿਆਂ ਸਵੰਦਿਆਂ ਸੁਖ ਸੋਏ।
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 ਨਾਨਕ ਨਾਮ ਸਲਾਹਿਐ।
ਨਾਨਕ ਨਾਮ ਸਲਾਹਿਐ।
ਨਾਨਕ ਨਾਮ ਸਲਾਹਿਐ।
ਨਾਨਕ ਨਾਮ ਸਲਾਹਿਐ।
ਮਨ ਤਨ ਸੀਤਲ ਹੋਏ।
ਮਨ ਤਨ ਸੀਤਲ ਹੋਏ।
ਮਹੱਲਾ ਪੰਜਵਾਂ।
ਮਹੱਲਾ ਪੰਜਵਾਂ।
ਲਾਲਚ ਅਟਿਆ ਨਿਤ ਫਿਰੈ।
ਲਾਲਚ ਅਟਿਆ ਨਿਤ ਫਿਰੈ।
ਸਵਾਰਥ ਕਰੇ ਨ ਕੋਏ।
ਸਵਾਰਥ ਕਰੇ ਨ ਕੋਏ।
ਜਿਸ ਗੁਰ ਭੇਟੈ ਨਾਨਕਾ।
ਜਿਸ ਗੁਰ ਭੇਟੈ ਨਾਨਕਾ।
ਤਿਸ ਮਨ ਵਸਿਆ ਸੋਏ।
ਤਿਸ ਮਨ ਵਸਿਆ ਸੋਏ।
ਪੌੜੀ।
ਪੌੜੀ।
ਸਭੇ ਵਸਤੂ ਕੌੜੀਆ।
ਸਭੇ ਵਸਤੂ ਕੌੜੀਆ।
ਸੱਚੇ ਨਾਉ ਮਿੱਠਾ।
ਸੱਚੇ ਨਾਉ ਮਿੱਠਾ।
ਸਾਦ ਆਇਆ ਤਿਨ ਹਰ ਜਨਾ।
ਸਾਦ ਆਇਆ ਤਿਨ ਹਰ ਜਨਾ।
ਸਾਦ, ਇਹਨੂੰ ਇਦਾਂ ਬੋਲਣਾ ਜਿੱਦਾਂ ਆਪਾਂ ਬੋਲਦੇ ਨਾ ਸਵਾਦ, ਕਿਸੇ ਚੀਜ਼ ਦਾ ਸਵਾਦ, ਉਦਾਂ ਇਹਦਾ ਅਰਥ ਸਵਾਦ ਤੋਂ ਹੀ ਆ। ਸਾਦ ਆਇਆ ਤਿਨ ਹਰ ਜਨਾ।
ਸਾਦ ਆਇਆ ਤਿਨ ਹਰ ਜਨਾ।
ਚਖ ਸਾਧੀ ਡਿਠਾ।
ਸਾਧੀ ਡਿਠਾ।
ਪਾਰ ਬ੍ਰਹਮ ਜਿਸ ਲਿਖਿਆ।
ਪਾਰ ਬ੍ਰਹਮ ਜਿਸ ਲਿਖਿਆ।
ਮਨ ਤਿਸੈ ਉਠਾ।
ਮਨ ਤਿਸੈ ਉਠਾ।
ਇਕ ਨਿਰੰਜਨ ਰਵ ਰਹਿਆ।
ਇਕ ਨਿਰੰਜਨ ਰਵ ਰਹਿਆ।
ਭਾਉ ਦੁਈਆ ਕੁਠਾ।
ਭਾਉ ਦੁਈਆ ਕੁਠਾ।
ਨਾਨਕ ਮੰਗੈ ਜੋੜ ਕਰ।
ਹਰ ਨਾਨਕ ਮੰਗੈ ਜੋੜ ਕਰ।
ਹਰ ਨਾਨਕ ਮੰਗੈ ਜੋੜ ਕਰ।
ਹਰ ਨਾਨਕ ਮੰਗੈ ਜੋੜ ਕਰ।
ਪ੍ਰਭ ਦੇਵੈ ਤੁਠਾ।
ਪ੍ਰਭ ਦੇਵੈ ਤੁਠਾ।
ਸ਼ਲੋਕ ਮਹੱਲਾ ਪੰਜਵਾਂ।
ਸ਼ਲੋਕ ਮਹੱਲਾ ਪੰਜਵਾਂ।
ਜਾਚੜੀ ਸਾ ਸਾਰ।
ਜਾਚੜੀ ਸਾ ਸਾਰ।
ਜੋ ਜਾਚੰਦੀ ਹੇਕੜੋ।
ਜੋ ਜਾਚੰਦੀ ਹੇਕੜੋ।
ਗਾਲੀ ਵਿਆਹ ਵਿਕਾਰ।
ਗਾਲੀ ਵਿਆਹ ਵਿਕਾਰ।
ਨਾਨਕ ਧਣੀ ਵਿਹੂਣੀਆਂ।
ਨਾਨਕ ਧਣੀ ਵਿਹੂਣੀਆਂ।
ਮਹੱਲਾ ਪੰਜਵਾਂ।
ਮਹੱਲਾ ਪੰਜਵਾਂ।
ਨੇਹ ਜੇ ਵਿਦਾ ਮਨ ਪਛਾਣੂ।
ਨੇਹ ਜੇ ਵਿਦਾ ਮਨ ਪਛਾਣੂ।
ਵਿਰਲੋ ਥਿਓ।
ਵਿਰਲੋ ਥਿਓ।
ਬਾਬਾ ਜੀ ਕਹਿੰਦੇ ਮਾਈਕ ਚਲਾ ਕੇ ਦੇਣਾ, ਬਿਠਾ 10 ਮਿੰਟ ਵਾਸਤੇ, ਫਿਰ ਰਹਿਰਾਸ ਸਾਹਿਬ।
ਮਹੱਲਾ ਪੰਜਵਾਂ।
ਮਹੱਲਾ ਪੰਜਵਾਂ।
ਨੀਹ ਜੇ ਵਿਧਾ ਮਨ।
ਨੇਹ ਜੇ ਵਿਧਾ ਮਨ।
ਪਛਾਣੂ ਵਿਰਲੋ ਥਿਓ।
ਪਛਾਣੂ ਵਿਰਲੋ ਥਿਓ।
ਮਨ ਤੇ ਵਿਸ਼ਰਾਮ ਹੋਣਾ ਇੱਥੇ। ਨੀਹ ਜੇ ਵਿਧਾ ਮਨ।
ਨੇਹ ਜੇ ਵਿਧਾ ਮਨ।
ਪਛਾਣੂ ਵਿਰਲੋ ਥਿਓ।
ਪਛਾਣੂ ਵਿਰਲੋ ਥਿਓ।
ਜੋੜਨ ਹਾਰਾ ਸੰਤ।
ਜੋੜਨ ਹਾਰਾ ਸੰਤ।
ਨਾਨਕ ਪਾਦਰ ਪਧਰੋ।
ਨਾਨਕ ਪਾਦਰ ਪਧਰੋ।
ਪੌੜੀ।
ਪੌੜੀ।
ਸੋਈ ਸੇਵਿਹੁ ਜੀਅੜੇ।
ਸੋਈ ਸੇਵਿਓ ਜੀਅੜੇ।
ਦਾਤਾ ਬਖਸਿੰਦ।
ਦਾਤਾ ਬਖਸਿੰਦ।
ਕਿਲਵਿਖ ਸਭ ਵਿਨਾਸ਼ ਹੋਣ।
ਕਿਲਬਿਖ ਸਭ ਵਿਨਾਸ਼ ਹੋਣ।
ਸਿਮਰਤ ਗੋਵਿੰਦ।
ਸਿਮਰਤ ਗੋਬਿੰਦ।
ਹਰ ਮਾਰਗ ਸਾਧੂ ਦਸਿਆ।
ਹਰ ਮਾਰਗ ਸਾਧੂ ਦਸਿਆ।
ਜਪੀਐ ਗੁਰਮੰਤ।
ਜਪੀਐ ਗੁਰਮੰਤ।
ਮਾਇਆ ਸੁਆਦ ਸਭ ਫਿਕਿਆ।
ਮਾਇਆ ਸਵਾਦ ਸਭ ਫਿਕਿਆ।
ਹਰ ਮਨ ਪਾਵੰਦ।
ਹਰ ਮਨ ਪਾਵੰਦ।
ਧਿਆਏ ਨਾਨਕ ਪਰਮੇਸ਼ਰੈ।
ਧਿਆਏ ਨਾਨਕ ਪਰਮੇਸ਼ਰੈ।
ਜਿਨ ਦਿੱਤੀ ਜਿੰਦ।
ਜਿਨ ਦਿੱਤੀ ਜਿੰਦ।
ਸ਼ਲੋਕ ਮਹੱਲਾ ਪੰਜਵਾਂ।
ਸ਼ਲੋਕ ਮਹੱਲਾ ਪੰਜਵਾਂ।
ਵਤ ਲੱਗੀ ਸੱਚੇ ਨਾਮ ਕੀ।
ਵਤ ਲੱਗੀ ਸੱਚੇ ਨਾਮ ਕੀ।
ਜੋ ਬੀਜੇ ਸੋ ਖਾਏ।
ਜੋ ਬੀਜੇ ਸੋ ਖਾਏ।
ਤਿਸਹਿ ਪ੍ਰਾਪਤ ਨਾਨਕਾ।
ਤਿਸੈ ਪ੍ਰਾਪਤ ਨਾਨਕਾ।
ਜਿਸ ਨੋ ਲਿਖਿਆ ਆਏ।
ਜਿਸ ਨੋ ਲਿਖਿਆ ਆਏ।
ਮਹੱਲਾ ਪੰਜਵਾਂ।
ਮਹੱਲਾ ਪੰਜਵਾਂ।
ਮੰਗਣਾ ਤਾ ਸੱਚ ਇੱਕ।
ਮੰਗਣਾ ਤਾਂ ਸੱਚ ਇੱਕ।
ਜਿਸ ਤੁਸ ਦੇਵੈ ਆਪ।
ਜਿਸ ਤੁਸ ਦੇਵੈ ਆਪ।
ਜਿਤ ਖਾਧੈ ਮਨ ਤ੍ਰਿਪਤੀਐ।
ਜਿਤ ਖਾਧੈ ਮਨ ਤ੍ਰਿਪਤੀਐ।
ਨਾਨਕ ਸਾਹਿਬ ਦਾਤ।
ਨਾਨਕ ਸਾਹਿਬ ਦਾਤ।
ਪੌੜੀ।
ਪੌੜੀ।
ਲਾਹਾ ਜਗ ਮਹਿ ਸੇ ਖਟਹਿ।
ਲਾਹਾ ਜਗ ਮਹਿ ਸੇ ਖਟਹਿ।
ਜਿਨ ਹਰ ਧਨ ਰਾਸ।
ਜਿਨ ਹਰ ਧਨ ਰਾਸ।
ਦੁਤੀਆ ਭਾਉ ਨ ਜਾਣਨੀ।
ਦੁਤੀਆ ਭਾਉ ਨ ਜਾਣਨੀ।
ਦੁਤੀਆ ਭਾਉ ਨ ਜਾਣਨੀ।
ਦੁਤੀਆ ਭਾਉ ਨ ਜਾਣਨੀ।
ਸੱਚੇ ਦੀ ਆਸ।
ਸੱਚੇ ਦੀ ਆਸ।
ਨਿਹਚਲ ਏਕ ਸਰੇਵਿਆ।
ਨਿਹਚਲ ਏਕ ਸਰੇਵਿਆ।
ਹੋਰ ਸਭ ਵਿਨਾਸ਼।
ਹੋਰ ਸਭ ਵਿਨਾਸ਼।
ਪਾਰ ਬ੍ਰਹਮ ਜਿਸ ਵਿਸਰੈ।
ਪਾਰ ਬ੍ਰਹਮ ਜਿਸ ਵਿਸਰੈ।
ਤਿਸ ਬਿਰਥਾ ਸਾਸ।
ਤਿਸ ਬਿਰਥਾ ਸਾਸ।
ਪਾਰ ਬ੍ਰਹਮ ਜਿਸ ਵਿਸਰੈ।
ਪਾਰ ਬ੍ਰਹਮ ਜਿਸ ਵਿਸਰੈ।
ਤਿਸ ਬਿਰਥਾ ਸਾਸ।
ਤਿਸ ਬਿਰਥਾ ਸਾਸ।
ਕੰਠ ਲਾਏ ਜਨ ਰਖਿਆ।
ਕੰਠ ਲਾਏ ਜਨ ਰਖਿਆ।
ਨਾਨਕ ਬਲ ਜਾਸ।
ਨਾਨਕ ਬਲ ਜਾਸ।
ਸ਼ਲੋਕ ਮਹੱਲਾ ਪੰਜਵਾਂ।
ਸ਼ਲੋਕ ਮਹੱਲਾ ਪੰਜਵਾਂ।
ਪਾਰ ਬ੍ਰਹਮ ਫੁਰਮਾਇਆ।
ਪਾਰ ਬ੍ਰਹਮ ਫੁਰਮਾਇਆ।
ਮਿਹੁ ਉਠਾ ਸਹਿਜ ਸੁਭਾਏ।
ਮਿਹੁ ਉਠਾ ਸਹਿਜ ਸੁਭਾਏ।
ਅੰਨ ਧਨ ਬਹੁਤ ਉਪਜਿਆ।
ਅੰਨ ਧਨ ਬਹੁਤ ਉਪਜਿਆ।
ਪ੍ਰਿਥਮੀ ਰੱਜੀ ਤ੍ਰਿਪਤ ਅਘਾਏ।
ਪ੍ਰਿਥਮੀ ਰੱਜੀ ਤ੍ਰਿਪਤ ਅਘਾਏ।
ਸਦਾ ਸਦਾ ਗੁਣ ਉਚਰੈ।
ਸਦਾ ਸਦਾ ਗੁਣ ਉਚਰੈ।
ਦੁਖ ਦਾਲਦ ਗਿਆ ਬਿਲਾਏ।
ਦੁਖ ਦਾਲਦ ਗਿਆ ਬਿਲਾਏ।
ਪੂਰਬ ਲਿਖਿਆ ਪਾਇਆ।
ਪੂਰਬ ਲਿਖਿਆ ਪਾਇਆ।
ਮਿਲਿਆ ਤਿਸੈ ਰਜਾਏ।
ਮਿਲਿਆ ਤਿਸੈ ਰਜਾਏ।
ਪਰਮੇਸ਼ਰ ਜੀ ਵਾਲਿਆ।
ਪਰਮੇਸ਼ਰ ਜੀ ਵਾਲਿਆ।
ਨਾਨਕ ਤਿਸੈ ਧਿਆਏ।
ਨਾਨਕ ਤਿਸੈ ਧਿਆਏ।
ਮਹੱਲਾ ਪੰਜਵਾਂ।
ਮਹੱਲਾ ਪੰਜਵਾਂ।
ਜੀਵਨ ਪਦ ਨਿਰਬਾਣ।
ਜੀਵਨ ਪਦ ਨਿਰਬਾਣ।
ਇੱਕੋ ਸਿਮਰਿਐ।
ਇੱਕੋ ਸਿਮਰਿਐ।
ਦੂਜੀ ਨਾਹੀ ਜਾਏ।
ਦੂਜੀ ਨਾਹੀ ਜਾਏ।
ਕਿਨ ਬਿਧ ਧੀਰੀਐ।
ਕਿਨ ਬਿਧ ਧੀਰੀਐ।
ਡਿਠਾ ਸਭ ਸੰਸਾਰ।
ਡਿਠਾ ਸਭ ਸੰਸਾਰ।
ਸੁਖ ਨਾ ਨਾਮ ਬਿਨ।
ਸੁਖ ਨਾ ਨਾਮ ਬਿਨ।
ਤਨ ਧਨ ਹੋਸੀ ਛਾਰ।
ਤਨ ਧਨ ਹੋਸੀ ਛਾਰ।
ਜਾਣੈ ਕੋਇ ਜਨ।
ਜਾਣੈ ਕੋਇ ਜਨ।
ਰੰਗ ਰੂਪ ਰਸ ਬਾਦ।
ਰੰਗ ਰੂਪ ਰਸ ਬਾਦ।
ਕੇ ਕਰਹਿ ਪ੍ਰਾਣੀਆ।
ਕੇ ਕਰਹਿ ਪ੍ਰਾਣੀਆ।
ਜਿਸ ਭੁਲਾਏ ਆਪ।
ਜਿਸ ਭੁਲਾਏ ਆਪ।
ਤਿਸ ਕਲ ਨਹੀਂ ਜਾਣੀਆ।
ਤਿਸ ਕਲ ਨਹੀਂ ਜਾਣੀਆ।
ਰੰਗ ਰਤੇ ਨਿਰਬਾਣ।
ਰੰਗ ਰਤੇ ਨਿਰਬਾਣ।
ਜਿਸ ਭੁਲਾਏ ਆਪ।
ਜਿਸ ਭੁਲਾਏ ਆਪ।
ਤਿਸ ਕਲ ਨਹੀਂ ਜਾਣੀਆ।
ਤਿਸ ਕਲ ਨਹੀਂ ਜਾਣੀਆ।
ਰੰਗ ਰਤੇ ਨਿਰਬਾਣ।
ਰੰਗ ਰਤੇ ਨਿਰਬਾਣ।
ਸੱਚਾ ਗਾਵਹੀ।
ਸੱਚਾ ਗਾਵਹੀ।
ਨਾਨਕ ਸਰਣ ਦੁਆਰ।
ਨਾਨਕ ਸਰਣ ਦੁਆਰ।
ਜੇ ਤੁਧ ਭਾਵਹੀ।
ਜੇ ਤੁਧ ਭਾਵਹੀ।
ਪੌੜੀ।
ਪੌੜੀ।
ਜੰਮਣ ਮਰਨ ਨ ਤਿਨ ਕੋ।
ਜੰਮਣ ਮਰਨ ਨ ਤਿਨ ਕੋ।
ਜੋ ਹਰ ਲੜ ਲਾਗੇ।
ਜੋ ਹਰ ਲੜ ਲਾਗੇ।
ਜੀਵਤ ਸੇ ਪਰਵਾਨ ਹੋਏ।
ਜੀਵਤ ਸੇ ਪਰਵਾਨ ਹੋਏ।
ਹਰ ਕੀਰਤਨ ਜਾਗੇ।
ਹਰ ਕੀਰਤਨ ਜਾਗੇ।
ਸਾਧ ਸੰਗ ਜਿਨ ਪਾਇਆ।
ਸਾਧ ਸੰਗ ਜਿਨ ਪਾਇਆ।
ਸੇਈ ਵਡਭਾਗੇ।
ਸੇਈ ਵਡਭਾਗੇ।
ਨਾਏ ਵਿਸਰਿਐ ਧ੍ਰਿਗ ਜੀਵਣਾ।
ਨਾਏ ਵਿਸਰਿਐ ਧ੍ਰਿਗ ਜੀਵਣਾ।
ਟੂਟੇ ਕੱਚ ਧਾਗੇ।
ਟੂਟੇ ਕੱਚ ਧਾਗੇ।
ਨਾਨਕ ਧੂੜ ਪੁਨੀਤ ਸਾਧ।
ਨਾਨਕ ਧੂੜ ਪੁਨੀਤ ਸਾਧ।
ਲੱਖ ਕੋਟ ਪਿਰਾਗੇ।
ਲੱਖ ਕੋਟ ਪਿਰਾਗੇ।
ਨਾਏ ਵਿਸਰਿਐ ਧ੍ਰਿਗ ਜੀਵਣਾ।
ਨਾਏ ਵਿਸਰਿਐ ਧ੍ਰਿਗ ਜੀਵਣਾ।
ਨਾਏ ਵਿਸਰਿਐ ਧ੍ਰਿਗ ਜੀਵਣਾ।
ਨਾਏ ਵਿਸਰਿਐ ਧ੍ਰਿਗ ਜੀਵਣਾ।
ਟੂਟੇ ਕੱਚ ਧਾਗੇ।
ਟੂਟੇ ਕੱਚ ਧਾਗੇ।
ਨਾਨਕ ਧੂੜ ਪੁਨੀਤ ਸਾਧ।
ਨਾਨਕ ਧੂੜ ਪੁਨੀਤ ਸਾਧ।
ਲੱਖ ਕੋਟ ਪਿਰਾਗੇ।
ਲੱਖ ਕੋਟ ਪਿਰਾਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।